ਉਹ ਸਾਈਡ ਤੇ ਹੋ ਜਾ ਵੀਰੇ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ ਭਾਈ, ਐ ਨੂੰ ਹੋ ਜਾਓ, ਸਾਈਡ ਤੇ ਹੋ ਜਾ ਮੇਰਾ ਵੀਰ, ਹੌਲੀ ਹੌਲੀ। ਉਹ ਸਾਈਡ ਤੇ ਕਰੋ ਆਹ ਰਿਕਸ਼ਾ, ਰਿਕਸ਼ਾ ਗਾਂਹ ਕਰ ਲਓ ਮੇਰਾ ਵੀਰ। ਬਹੁਤ ਮਾੜਾ ਹਾਲ ਹੋਇਆ ਬਾਈ। ਦੇਖੋ ਬਾਈ, ਦੇਖੋ ਕਿੰਨਾ ਬੁਰਾ ਹਾਲ ਹੈ। ਉੱਤੇ ਆਹ ਵੱਟਿਆਂ ਵਾਲਾ ਟਰੱਕ ਹੀ ਪਲਟ ਗਿਆ ਵਿਚਾਰਿਆਂ ਤੇ। ਪਤਾ ਨਹੀਂ ਕਿੱਥੋਂ ਦੇ ਬੰਦੇ ਆ, ਕੀ ਹੋਇਆ ਕੀ ਨਹੀਂ ਹੋਇਆ।
ਉਹਨਾਂ ਨੇ ਗੱਡੀ ਓਵਰਟੇਕ ਕਰਕੇ ਤੇ ਜਮਾਂ
ਸਾਡੀ ਪੰਜਾਬ ਪੁਲਿਸ, ਇਹਨਾਂ ਨੇ ਭਾਈ ਬਹੁਤ ਮਦਦ ਕੀਤੀ ਆ ਇੱਥੇ ਆ ਕੇ।
ਤੋਂ ਆਏ ਸੀਗੇ, ਦੌਧਰ ਚੱਲੇ ਸੀਗੇ ਜੀ। ਹਾਂਜੀ, ਟਰੱਕ ਉੱਤੇ ਪਲਟ ਗਿਆ ਜੀ। ਬਹੁਤ ਟਾਈਮ ਲਾਇਆ, ਅੱਧਾ ਘੰਟਾ ਤੇ ਅਸੀਂ ਲਾਇਆ ਪੂਰਾ। ਅਸੀਂ ਤਾਂ ਹੱਥਾਂ ਨਾਲ ਪੱਥਰ ਲਾਹਿਆ ਸਾਰਾ ਟਰੱਕ ਤੋਂ। ਹੁਣ ਹਾਲਤ ਕਿੱਦਾਂ ਉਹਨਾਂ ਦੀ ਜੀ? ਹਾਲਤ ਹੀ ਉਹ ਮੈਨੂੰ ਲੱਗਦਾ ਜਿਹੜੇ ਲੈ ਗਏ ਐਂਬੂਲੈਂਸ ਦੀ ਮੁਸ਼ਕਲ ਆਈ ਉਹਨਾਂ ਦਾ ਤਾਂ ਉੱਥੇ ਜਾ ਕੇ ਪਤਾ ਲੱਗੂਗਾ। ਇੱਥੋਂ ਤੱਕ ਮੈਨੂੰ ਲੱਗਦਾ ਖਤਮ ਸੀਗੀ। ਕੁੜੀ ਇੱਕ ਨਿੱਕੀ ਜਿਹੀ ਬਚੀ ਆ ਜੀ, ਉਹ ਤਾਂ ਇੱਕ ਪਾਸੇ ਦੀ ਕੱਢ ਲਈ ਸੀ ਅਸੀਂ। ਹੋਂਗਰੇ ਬਈ ਦੀ ਫੜ ਕੇ ਆਏ, ਪੱਥਰ ਪੁੱਥਰ ਪਾਸੇ ਕਰਕੇ ਰੋਈ ਜਾਂਦੀ ਸੀ, ਵਿੱਚੋਂ ਖਿੱਚ ਲਈ ਸੀ ਬਾਹਰ। ਗੱਡੀ ਮੇਰੇ ਹਿਸਾਬ ਨਾਲ ਆਈ ਟਵੰਟੀ ਹੈ ਜੀ।
ਸਰ, ਮੇਰਾ ਨਾਮ ਜਸਵਿੰਦਰ ਸਿੰਘ ਆ, ਇੱਕ ਸੌ ਅੱਠ ਐਂਬੂਲੈਂਸ ਦਾ ਸਟਾਫ ਹੈ ਜੀ।
ਅਸੀਂ ਮੋਗੇ ਤੁਸੀਂ ਸਰਕਾਰੀ ਹਸਪਤਾਲ ਕੁਝ ਲੈ ਕੇ ਆਏ ਹੋ ਮਰੀਜ਼ਾਂ ਨੂੰ ਜੀ, ਕੀ ਮਾਮਲਾ ਕੀ ਹੈ?
ਹਾਂਜੀ ਸਰ, ਇਹ ਮਾਮਲਾ ਸੀਗਾ ਜੀ, ਇਹ ਆਪਣੇ ਅ, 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 ਗੰਗਾ ਨਗਰ ਤੋਂ ਆਏ ਸੀਗੇ ਜੀ ਇਹ ਮੈਰਿਜ ਦੇ ਉੱਤੇ ਦੌਧਰ, ਤੇ ਚਾਰ ਚਾਰ ਫੈਮਿਲੀ ਮੈਂਬਰ ਸੀ, ਇੱਕ ਬੱਚਾ ਸੀਗਾ ਜੀ ਇਹਨਾਂ ਦੇ ਨਾਲ।
ਤੇ ਕਾਹਤੇ ਸੀ ਇਹ?
ਇਹ ਆਈ ਟਵੰਟੀ ਗੱਡੀ ਤੇ ਸੀ, ਇਹ ਦੱਸਿਆ ਸਾਨੂੰ।
ਤੇ ਹਾਦਸਾ ਕਿਵੇਂ ਵਾਪਰਿਆ ਜੀ?
ਇਹ ਹਾਦਸਾ ਜੀ ਮੇਨ ਹਾਈਵੇ ਤੇ ਕ੍ਰੋਸਿੰਗ ਹੈ ਜਦੋਂ ਆਪਾਂ ਦੌਧਰ ਨੂੰ ਜਾਈਦਾ, ਤੇ ਉੱਥੇ ਟਿੱਪਰ ਆ ਰਿਹਾ ਸੀਗਾ, ਲੋਡ ਸੀਗਾ, ਉਹ ਪੱਥਰ ਦੇ ਨਾਲ ਭਰਿਆ ਹੋਇਆ ਸੀਗਾ। ਉਹਦੇ ਅੱਗੇ ਗੱਡੀ ਆ ਗਈ ਜਦੋਂ ਕ੍ਰੋਸਿੰਗ ਕਰਦੇ ਸੀਗੇ, ਤੇ ਉਹ ਟਿੱਪਰ ਉੱਪਰ ਪਲਟ ਗਿਆ ਜੀ।
ਤੇ ਕਿੰਨ- ਕਿੰਨੇ ਜ਼ਖਮੀ ਕਿੰਨੇ ਹੈ?
ਇਹ ਚਾਰ ਇਹ ਚਾਰ ਜਣੇ, ਪੰਜ ਜਣੇ ਸੀਗੇ ਜੀ, ਇੱਕ ਬੱਚਾ ਬਚ ਗਿਆ ਜੀ, ਚਾਰ ਪੇਸ਼ੈਂਟ ਇੱਥੇ ਪਹੁੰਚ ਗਏ ਜੀ ਸਿਵਲ ਦੇ ਵਿੱਚ, ਤੇ ਜਿਹੜੇ ਜਿਹੜੇ ਉਹਨਾਂ ਨੂੰ ਇੱਥੇ ਡੈੱਡ ਕਰਾਰ ਦੇ ਦਿੱਤਾ ਗਿਆ ਜੀ।
ਚਾਰਾਂ ਦੀ?
ਹਾਂਜੀ ਹਾਂਜੀ।
ਇਹ ਰਾਜਸਥਾਨ ਦੇ ਰਹਿਣ ਵਾਲੇ ਸਾਰੇ?
ਹਾਂਜੀ, ਇਹ ਰਾਜਸਥਾਨ ਦੇ ਰਹਿਣ ਵਾਲੇ ਜੀ।
ਤੇ।
ਬਹੁਤ ਬੁਰਾ ਹਾਲ ਆ ਬਾਈ। ਆ ਟਰੱਕ ਹੀ ਉੱਤੇ ਪਲਟ ਗਿਆ ਜੀ ਵੱਟਿਆਂ ਵਾਲਾ। ਓਏ ਹੋਏ ਮੇਰਾ ਮਾਲਕਾ, ਤੇ ਧੰਨ ਆ ਬਾਈ ਸਾਡੀ ਪੰਜਾਬ।
ਪੰਦਰਾਂ ਵੀਹ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਇਹ ਪਰਿਵਾਰ ਹਨੂਮਾਨਗੜ੍ਹ ਰਾਜਸਥਾਨ ਤੋਂ ਦੌਧਰ ਪਿੰਡ ਸਾਈਡ ਨੂੰ ਜਾ ਰਹੇ ਸੀ।
ਜਿਹੜੇ ਪੇਸ਼ੈਂਟ ਆਏ ਸੀਗੇ, ਚਾਰ ਪੇਸ਼ੈਂਟ ਆਏ ਸੀ, ਉਹ ਬਰੌਟ ਡੈਡ ਹੀ ਆਏ ਨੇ। ਉਹਨਾਂ ਦਾ ਟਿੱਪਰ ਨਾਲ ਐਕਸੀਡੈਂਟ ਹੋ ਗਿਆ ਸੀਗਾ। ਰਾਜਸਥਾਨ ਦੀ ਫੈਮਿਲੀ ਸੀਗੀ ਤੇ ਬੁੱਟਰ ਵਾਲਾ ਰੋਡ ਦੇ ਇੱਧਰ ਸਾਈਡ ਤੇ ਉਹ ਉਹਨਾਂ ਦਾ ਐਕਸੀਡੈਂਟ ਹੋਇਆ ਟਿੱਪਰ ਨਾਲ, ਤੇ ਜਿਹਦੇ 'ਚ ਇੱਕ ਬੱਚੀ ਆ, ਉਹ ਉਹਦਾ ਬਚਾਅ ਹੋ ਗਿਆ, ਉਹ ਜ਼ਖਮੀ ਹਾਲਤ 'ਚ ਹੈ। ਬਾਕੀ ਸਾਡੇ ਕੋਲ ਚਾਰੋਂ ਇੱਕ ਹੀ ਪਰਿਵਾਰ ਦੀ ਫੈਮਿਲੀ ਸੀਗੀ ਜਿਹੜੇ ਤੋਂ ਮੌਤ ਹੋ ਗਈ ਉਹਨਾਂ ਦੀ।
ਕਿੰਨੀ ਕੁ ਉਮਰ ਹੋਏਗੀ ਜੀ?
ਜੈਂਡਰ ਕੀ ਹੈਗੇ ਨੇ?
ਜੈਂਡਰ ਹੈ ਸਰ ਸਾਡੇ ਕੋਲ ਇੱਕ ਤਾਂ ਸੁਖਾਵਤ ਸਿੰਘ ਹੈਗਾ, ਇੱਕ ਲਵਪ੍ਰੀਤ ਕੌਰ ਹੈ, ਇੱਕ ਕਰਮਨ ਸਿੰਘ ਹੈ ਤੇ ਇੱਕ ਮਨਜੀਤ ਕੌਰ ਹੈ ਜੀ। ਦੋ ਮੇਲ ਆ, ਦੋ ਫੀਮੇਲ ਹੈਗੀਆਂ।
ਇਹ ਚਾਰ ਇੱਕੋ ਫੈਮਿਲੀ ਦੇ ਆ ਜੀ?
ਹਾਂਜੀ, ਚਾਰੋਂ ਇੱਕੋ ਫੈਮਿਲੀ ਦੇ।
ਔਰ ਬੱਚੀ ਦੀ ਕੰਡੀਸ਼ਨ ਕੀ ਹੈ ਜੀ ਇਸ ਵੇਲੇ?
ਬੱਚੇ ਦੀ ਕੰਡੀਸ਼ਨ ਠੀਕ ਹੈ ਜੀ, ਇੱਕ ਕੋਈ ਜ਼ਿਆਦਾ।
ਤੇ ਬੱਚੀ ਦੀ ਉਮਰ ਕਿੰਨੀ ਕੁ ਹੋਊਗੀ ਜੀ?
ਬੱਚੇ ਦੀ ਉਮਰ ਕਿੰਨੀ ਕੁ ਸੀ? ਪੰਜ ਸਾਲ ਹੀ ਹੈ ਜੀ ਬੱਚੇ ਦੀ ਉਮਰ।